ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਦੀਆਂ ਵਾਰਦਾਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਹਨ ਤੇ ਅੱਜ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਕਿ ਇਕੱਠੇ ਹੀ ਚਾਰ ਦੁਕਾਨਾਂ ਦੇ ਤਾਲੇ ਤੋੜ ਦਿੱਤੇ ਗਏ, ਜਿੰਦੇ ਤੋੜ ਦਿੱਤੇ ਗਏ ਅਤੇ ਉਹਨਾਂ ਵਿੱਚੋਂ ਨਕਦੀ ਰਾਸ਼ੀ ਕੱਢ ਲਈ ਗਈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਚੋਰੀ ਦੀਆਂ ਵਾਰਦਾਤਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਹਨ। ਕੋਈ ਅਜਿਹਾ ਸ਼ਹਿਰ, ਪਿੰਡ, ਥਾਂ, ਜਗ੍ਹਾ ਕੋਈ ਨਹੀਂ ਹੋਵੇਗੀ ਜਿੱਥੇ ਕਿ ਚੋਰੀ ਦੀ ਵਾਰਦਾਤ ਸਾਹਮਣੇ ਨਾ ਆਈ ਹੋਵੇ, ਚੋਰੀ ਦਾ ਮਾਮਲਾ ਸਾਹਮਣੇ ਨਾ ਆਇਆ ਹੋਵੇ। ਤੇ ਇੱਕ ਅਜਿਹੀ ਹੀ ਸੰਬੰਧਿਤ ਘਟਨਾ ਅੱਜ ਸਾਹਮਣੇ ਆ ਰਹੀ ਹੈ ਜੋ ਕਿ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਕੱਠਾ ਹੀ ਚਾਰ ਦੁਕਾਨਾਂ ਦੇ ਜਿੰਦੇ ਤੋੜ ਲਏ ਗਏ ਅਤੇ ਉਹਨਾਂ ਵਿੱਚੋਂ ਕੀਮਤੀ ਸਮਾਨ ਕੱਢ ਲਿਆ ਗਿਆ ਅਤੇ ਨਕਦ ਰਾਸ਼ੀ ਵੀ ਪ੍ਰਾਪਤ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਸਾਹਮਣੇ ਆ ਰਿਹਾ ਹੈ ਉਹ ਫਰੀਦਕੋਟ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਰਾਤ ਦੇ ਸਮੇਂ ਜਦੋਂ ਦੁਕਾਨਦਾਰ ਆਪਣੀਆਂ ਦੁਕਾਨਾਂ ਨੂੰ ਬੰਦ ਕਰਕੇ ਘਰਾਂ ਨੂੰ ਜਾ ਰਹੇ ਹੁੰਦੇ ਹਨ ਤਾਂ ਅਚਾਨਕ ਹੀ ਜਦੋਂ ਜ਼ਿਆਦਾ ਹਨੇਰਾ ਹੋ ਜਾਂਦਾ ਹੈ ਤਾਂ ਚੋਰ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਹਨ ਅਤੇ ਚੋਰਾਂ ਦੁਆਰਾ ਜਲਦ ਤੋਂ ਜਲਦ ਉਹਨਾਂ ਚਾਰਾਂ ਦੁਕਾਨਾਂ ਦੇ ਜਿੰਦੇ ਤੋੜੇ ਜਾਂਦੇ ਹਨ ਅਤੇ ਗੱਲੇ ਵਿੱਚ ਜੋ ਰਾਸ਼ੀਆਂ ਪਈਆਂ ਹੁੰਦੀਆਂ ਹਨ, ਪਹਿਲਾਂ ਤਾਂ ਉਹਨਾਂ ਨੂੰ ਆਪਣੇ ਹੱਥਾਂ ਵਿੱਚ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਜਿਹੜਾ ਉੱਥੇ ਕੀਮਤੀ ਸਮਾਨ ਹੁੰਦਾ ਹੈ ਉਹਨਾਂ ਨੂੰ ਵੀ ਲਿਆ ਜਾਂਦਾ ਹੈ ਆਪਣੇ ਹੱਥਾਂ ਵਿੱਚ ਤੇ ਬਾਅਦ ਵਿੱਚ ਜਿੰਦੇ ਤੋੜ ਕੇ ਕੀਮਤੀ ਸਮਾਨ ਕੱਢ ਕੇ ਮੌਕੇ ਤੇ ਹੀ ਉਹ ਫਰਾਰ ਹੋ ਜਾਂਦੇ ਹਨ। ਤੇ ਜਦੋਂ ਸਵੇਰ ਨੂੰ ਇਹ ਚੀਜ਼ ਦਾ ਪਤਾ ਲੱਗਦਾ ਹੈ ਕਿ ਉਹਨਾਂ ਦੀ ਦੁਕਾਨ ਦੇ ਜਿੰਦੇ ਤੋੜੇ ਗਏ ਤਾਂ ਬਾਅਦ ਵਿੱਚ ਉੱਥੇ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਵੀ ਜਾਂਚ ਆਪਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੁਸੀਂ ਦੇਖੋ ਕਿ ਜਦੋਂ ਹੀ ਦੁਕਾਨਦਾਰ ਆਪਣੀ ਦੁਕਾਨ ਨੂੰ ਬੰਦ ਕਰਕੇ ਜਾਂਦੇ ਹਨ, ਹਨੇਰਾ ਹੋ ਜਾਂਦਾ ਹੈ ਤਾਂ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਵੀ ਇੰਨੀ ਕੁ ਚੁੱਪ ਚਪੀਤੇ ਨਾਲ ਦਿੱਤਾ ਜਾਂਦਾ ਹੈ ਕਿ ਆਸੇ-ਪਾਸੇ ਦੇ ਲੋਕਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਲੱਗਦਾ। ਜਿਸ ਦੇ ਦੌਰਾਨ ਜਦੋਂ ਉਹ ਜਿੰਦੇ ਤੋੜ ਲੈਂਦੇ ਹਨ ਤਾਂ ਉਹ ਜਲਦ ਤੋਂ ਜਲਦ ਪਹਿਲਾਂ ਤਾਂ ਉਸ ਵਿੱਚ ਜੋ ਨਗਦ ਰਾਸ਼ੀ ਪਈ ਹੁੰਦੀ ਹੈ ਗੱਲੇ ਵਿੱਚ ਉਸ ਨੂੰ ਕੱਢਦੇ ਹਨ ਅਤੇ ਕੱਢਣ ਤੋਂ ਬਾਅਦ ਜਦੋਂ ਕੱਢ ਲੈਂਦੇ ਹਨ ਤਾਂ ਆਸੇ-ਪਾਸੇ ਨਿਗਾਹ ਮਾਰਦੇ ਹਨ, ਜਿਸ ਦੇ ਦੌਰਾਨ ਜਿਹੜਾ ਉਹਨਾਂ ਨੂੰ ਕੀਮਤੀ ਸਮਾਨ ਲੱਗਦਾ ਹੈ ਤਾਂ ਉਹ ਜਲਦ ਤੋਂ ਜਲਦ ਉਸ ਨੂੰ ਆਪਣੇ ਹੱਥਾਂ ਵਿੱਚ ਲੈਂਦੇ ਹਨ ਅਤੇ ਹੱਥਾਂ ਵਿੱਚ ਲੈਣ ਦੇ ਦੌਰਾਨ ਹੀ ਉਹ ਜੇਬਾਂ ਵਿੱਚ ਪਾਉਂਦੇ ਹਨ ਅਤੇ ਆਪਣੇ ਬੈਗਾਂ ਵਿੱਚ ਪਾ ਕੇ ਮੌਕੇ ਤੇ ਹੀ ਉੱਥੋਂ ਫਰਾਰ ਹੋ ਜਾਂਦੇ ਹਨ। ਅਤੇ ਬਾਅਦ ਵਿੱਚ ਜਦੋਂ ਸਵੇਰੇ ਉੱਠ ਕੇ ਦੁਕਾਨ ਦੇ ਮਾਲਕ, ਦੁਕਾਨਦਾਰ ਆਪਣੀਆਂ ਦੁਕਾਨਾਂ ਕੋਲ ਪਹੁੰਚਦੇ ਹਨ ਤਾਂ ਉਹਨਾਂ ਨੂੰ ਫੇਰ ਪਤਾ ਲੱਗਦਾ ਹੈ ਤੇ ਉਹਨਾਂ ਵੱਲੋਂ ਮੌਜੂਦਾ ਲੋਕਾਂ ਵੱਲੋਂ ਇਹ ਗੱਲ ਦੱਸੀ ਗਈ ਹੈ ਕਿ ਉਹਨਾਂ ਵੱਲੋਂ ਉੱਥੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਮੌਜੂਦਾ ਲੋਕਾਂ ਦੀ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗਾ, ਤਾਂ ਮੌਜੂਦਾ ਲੋਕ ਵੀ ਕਹਿ ਜਾਂਦੇ ਹਨ ਕਿ ਸਾਨੂੰ ਇਹ ਗੱਲ ਦਾ ਨਹੀਂ ਪਤਾ ਲੱਗਾ ਕਿਉਂਕਿ ਉਹਨਾਂ ਨੇ ਇੰਨੇ ਚੁੱਪ ਚਪੀਤੇ ਨਾਲ ਜਿੰਦੇ ਤੋੜੇ ਕਿ ਸਾਨੂੰ ਇਸ ਦਾ ਨਹੀਂ ਪਤਾ ਲੱਗਾ। ਜਿਸ ਦੇ ਦੌਰਾਨ ਇਹ ਦੱਸਿਆ ਗਿਆ ਹੈ ਕਿ ਉਹ ਜੋ ਜਿੰਦੇ ਤੋੜੇ ਸੀ ਉਹ ਕਟਰ ਦੇ ਨਾਲ ਕੱਟ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਜਿੰਦਿਆਂ ਨੂੰ ਕਟਰ ਨਾਲ ਕੱਟਿਆ ਅਤੇ ਕੱਟਣ ਤੋਂ ਬਾਅਦ ਹੀ ਜਲਦ ਤੋਂ ਜਲਦ ਉਹਨਾਂ ਨੇ ਸ਼ਟਰ ਖੋਲ੍ਹੇ ਅਤੇ ਸ਼ਟਰ ਵੀ ਇੰਨੇ ਚੁੱਪ ਚਪੀਤੇ ਤਰੀਕੇ ਨਾਲ ਖੋਲ੍ਹੇ ਕਿ ਆਸ-ਪਾਸ ਦੇ ਲੋਕਾਂ ਨੂੰ ਇਸ ਚੀਜ਼ ਦੀ ਆਵਾਜ਼ ਵੀ ਨਹੀਂ ਸੁਣੀ, ਕਿਉਂਕਿ ਮੂੰਹ ਹਨੇਰਾ ਹੋ ਚੁੱਕਿਆ ਸੀ, ਜਿਸ ਦੇ ਦੌਰਾਨ ਸਾਰੇ ਆਸ-ਪਾਸ ਦੇ ਲੋਕ ਵੀ ਸੌਂ ਰਹੇ ਸੀ। ਜਦੋਂ ਹੀ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਕਿਸੇ ਵੀ ਵਿਅਕਤੀ ਨੂੰ ਇਹ ਚੀਜ਼ ਦੀ ਭਿਣਕ ਵੀ ਨਹੀਂ ਲੱਗੀ, ਜਿਸ ਦੇ ਦੌਰਾਨ ਜਦੋਂ ਹੀ ਉਹਨਾਂ ਨੇ ਜਿੰਦੇ ਤੋੜੇ, ਤੋੜ ਕੇ ਉਹਨਾਂ ਦਾ ਕੀਮਤੀ ਸਮਾਨ ਅਤੇ ਨਕਦ ਰਾਸ਼ੀ ਪ੍ਰਾਪਤ ਕਰਕੇ ਉੱਥੋਂ ਮੌਕੇ ਤੇ ਹੀ ਫਰਾਰ ਹੋ ਗਏ ਤੇ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਵੀ ਸ਼ੁਰੂ ਕੀਤੀ ਗਈ ਹੈ। ਜਦੋਂ ਹੀ ਸਵੇਰੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਦੁਕਾਨ ਦੇ ਮਾਲਕਾਂ ਵੱਲੋਂ, ਤਾਂ ਉਹਨਾਂ ਦੀ ਕਾਰਵਾਈ ਵੀ ਸ਼ੁਰੂ ਕੀਤੀ ਜਾਂਦੀ ਹੈ, ਪੁਲਿਸ ਦੇ ਵੱਲੋਂ ਵੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਹਨ ਅਤੇ ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇਕੱਠੀਆਂ ਹੀ ਚਾਰ ਦੁਕਾਨਾਂ ਦੇ ਜਿੰਦੇ ਤੋੜੇ ਜਾਂਦੇ ਹਨ ਅਤੇ ਉਹਨਾਂ ਵਿੱਚੋਂ ਨਕਦ ਰਾਸ਼ੀ ਅਤੇ ਕੀਮਤੀ ਸਮਾਨ ਨੂੰ ਕੱਢ ਲਿਆ ਜਾਂਦਾ ਹੈ। ਪੂਰੀ ਗੱਲ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Dr. Bakhshish Azad ਚੈਨਲ ਨਾਲ ਅਤੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ ਉਹ ਫਰੀਦਕੋਟ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਵਿਅਕਤੀਆਂ ਦੇ ਵੱਲੋਂ, ਚੋਰਾਂ ਦੇ ਵੱਲੋਂ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਦੌਰਾਨ ਜਦੋਂ ਹੀ ਰਾਤ ਹੁੰਦੀ ਹੈ ਤਾਂ ਦੁਕਾਨਦਾਰਾਂ ਦੇ ਵੱਲੋਂ, ਦੁਕਾਨ ਦੇ ਮਾਲਕਾਂ ਦੇ ਵੱਲੋਂ ਆਪਣੀਆਂ ਆਪਣੀਆਂ ਦੁਕਾਨਾਂ ਨੂੰ ਬੰਦ ਕਰਕੇ ਉੱਥੋਂ ਜਾਇਆ ਜਾਂਦਾ ਹੈ, ਜਿਸ ਦੇ ਦੌਰਾਨ ਹਨੇਰਾ ਜ਼ਿਆਦਾ ਹੋਣ ਕਰਕੇ ਚੋਰ ਵੀ ਆਪਣੀ ਵਾਰਦਾਤ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੰਦੇ ਹਨ ਅਤੇ ਮੌਜੂਦਾ ਚੋਰਾਂ ਦੇ ਵੱਲੋਂ ਜਦੋਂ ਉੱਥੇ ਪਹੁੰਚਦੇ ਹਨ ਤਾਂ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਤਾਂ ਕਟਰਾਂ ਦੇ ਨਾਲ ਦੁਕਾਨ ਦੇ ਜਿੰਦੇ ਤੋੜੇ ਜਾਂਦੇ ਹਨ, ਜਿੰਦਿਆਂ ਨੂੰ ਕੱਟਿਆ ਜਾਂਦਾ ਹੈ ਤੇ ਕੱਟਣ ਤੋਂ ਬਾਅਦ ਹੀ ਉਹ ਜਲਦ ਤੋਂ ਜਲਦ ਸ਼ਟਰਾਂ ਨੂੰ ਖੋਲ੍ਹਦੇ ਹਨ ਅਤੇ ਇੰਨੇ ਚੁੱਪ ਚਪੀਤੇ ਤਰੀਕੇ ਨਾਲ ਖੋਲ੍ਹਦੇ ਹਨ ਕਿ ਆਸ-ਪਾਸ ਦੇ ਮੌਜੂਦਾ ਲੋਕਾਂ ਨੂੰ ਵੀ ਇਹ ਗੱਲ ਦਾ ਪਤਾ ਨਹੀਂ ਲੱਗਦਾ ਕਿ ਕੀ ਹੋ ਰਿਹਾ ਹੈ, ਕਿਉਂਕਿ ਜ਼ਿਆਦਾ ਹਨੇਰਾ ਹੋਣ ਕਰਕੇ ਹਰੇਕ ਘਰ ਦਾ ਜੋ ਵਿਅਕਤੀ ਸੀ ਉਹ ਸੌਂ ਰਿਹਾ ਸੀ, ਜਿਸ ਦੇ ਦੌਰਾਨ ਕਿਸੇ ਵੀ ਵਿਅਕਤੀ ਨੂੰ ਇਹ ਗੱਲ ਦੀ ਭਿਣਕ ਨਹੀਂ ਲੱਗਦੀ ਹੈ। ਜਦੋਂ ਹੀ ਇਹ ਚੀਜ਼ ਵਾਪਰਦੀ ਹੈ ਤਾਂ ਕੋਈ ਵੀ ਵਿਅਕਤੀ ਇਸ ਦੇ ਬਾਰੇ ਨਹੀਂ ਜਾਣਦਾ ਹੁੰਦਾ, ਜਿਸ ਦੇ ਦੌਰਾਨ ਜਦੋਂ ਹੀ ਇਹ ਗੱਲ ਦਾ ਸਵੇਰੇ ਪਤਾ ਲੱਗਦਾ ਹੈ ਤਾਂ ਸਵੇਰੇ ਹੀ ਸਾਰੇ ਵਿਅਕਤੀਆਂ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਅਤੇ ਪੁੱਛਿਆ ਗਿੱਛ ਕੀਤੀ ਜਾਂਦੀ ਹੈ। ਪਰ ਜਿਸ ਦੇ ਦੌਰਾਨ ਵਿਅਕਤੀਆਂ ਦੇ ਵੱਲੋਂ, ਮੌਜੂਦਾ ਲੋਕਾਂ ਦੇ ਵੱਲੋਂ ਵੀ ਇਹ ਕਹਿ ਦਿੱਤਾ ਜਾਂਦਾ ਹੈ ਕਿ ਰਾਤ ਜਦੋਂ ਹਨੇਰਾ ਸੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਾ, ਕਿਉਂਕਿ ਉਹਨਾਂ ਨੇ ਇੰਨੇ ਹੀ ਚੁੱਪ ਚਪੀਤੇ ਦੇ ਨਾਲ ਇਹ ਸਾਰੀ ਘਟਨਾ ਕੀਤੀ ਹੈ, ਜਿਸ ਦੇ ਦੌਰਾਨ ਕਿਸੇ ਵੀ ਵਿਅਕਤੀ ਨੂੰ ਇਸ ਚੀਜ਼ ਦੀ ਭਿਣਕ ਨਹੀਂ ਲੱਗੀ ਹੈ। ਤੁਹਾਨੂੰ ਦੱਸ ਦਈਏ, ਇਹ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਰਾਤ ਦੇ ਹਨੇਰੇ ਮੌਕੇ ਜਦੋਂ ਹੀ ਦੁਕਾਨਦਾਰ ਆਪਣੀਆਂ ਦੁਕਾਨਾਂ ਨੂੰ ਬੰਦ ਕਰਕੇ ਜਾ ਰਹੇ ਸੀ ਤਾਂ ਅਚਾਨਕ ਹੀ ਜਦੋਂ ਬੰਦ ਕਰਕੇ ਚਲੇ ਗਏ ਤਾਂ ਜ਼ਿਆਦਾ ਹਨੇਰਾ ਹੋਣ ਕਰਕੇ ਚੋਰਾਂ ਨੇ ਆਪਣੀ ਵਾਰਦਾਤ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ, ਜਿਸ ਦੇ ਦੌਰਾਨ ਜਦੋਂ ਹੀ ਹਨੇਰਾ ਹੁੰਦਾ ਹੈ ਤਾਂ ਉੱਥੇ ਮੌਜੂਦਾ ਹੋ ਜਾਂਦੇ ਨੇ, ਚੋਰ ਵੀ ਹਾਜ਼ਰ ਹੋ ਜਾਂਦੇ ਨੇ। ਉਹਨਾਂ ਨੇ ਆਪਣੀ ਵਾਰਦਾਤ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਹੁੰਦਾ ਹੈ ਤੇ ਉਹਨਾਂ ਨੇ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਹੁੰਦਾ ਹੈ। ਜਦੋਂ ਹੀ ਉੱਥੇ ਪਹੁੰਚਦੇ ਹਨ ਤਾਂ ਪਹੁੰਚਣ ਦੇ ਦੌਰਾਨ ਹੀ ਉਹ ਸਭ ਤੋਂ ਪਹਿਲਾਂ ਤਾਂ ਚਾਰਾਂ ਦੁਕਾਨਾਂ ਦੇ ਇਕੱਠੇ ਚਾਰ ਚਾਰ ਦੁਕਾਨਾਂ ਦੇ ਉਹ ਜਿੰਦੇ ਤੋੜਦੇ ਹਨ ਤੇ ਜਿੰਦੇ ਤੋੜਨ ਦੇ ਦੌਰਾਨ ਜਲਦ ਤੋਂ ਜਲਦ ਸ਼ਟਰ ਚੱਕ ਕੇ ਸਭ ਤੋਂ ਪਹਿਲਾਂ ਤਾਂ ਉਹ ਗੱਲੇ ਵੱਲ ਜਾਂਦੇ ਹਨ ਤੇ ਗੱਲੇ ਵੱਲ ਜਦੋਂ ਦੇਖਦੇ ਹਨ ਤਾਂ ਗੱਲੇ ਵਿੱਚ ਜੋ ਨਗਦ ਰਾਸ਼ੀ ਪਈ ਹੁੰਦੀ ਹੈ ਉਹ ਚੱਕਦੇ ਹਨ ਅਤੇ ਕੱਢਣ ਦੇ ਦੌਰਾਨ ਉਹਨਾਂ ਨੂੰ ਜੇਬਾਂ ਵਿੱਚ ਪਾਉਂਦੇ ਹਨ ਅਤੇ ਆਸ-ਪਾਸ ਦੇਖਦੇ ਹਨ ਕੋਈ ਕੀਮਤੀ ਸਮਾਨ ਤਾਂ ਨਹੀਂ ਪਿਆ। ਜਦੋਂ ਹੀ ਉਹ ਦੇਖਦੇ ਹਨ ਤਾਂ ਆਸੇ-ਪਾਸੇ ਜੋ ਕੀਮਤੀ ਸਮਾਨ ਪਿਆ ਹੁੰਦਾ ਹੈ ਉਹ ਜਲਦ ਤੋਂ ਜਲਦ ਆਪਣੇ ਬੈਗਾਂ ਵਿੱਚ ਪਾਉਂਦੇ ਹਨ ਅਤੇ ਬੈਗਾਂ ਵਿੱਚ ਪਾਉਣ ਦੇ ਦੌਰਾਨ ਹੀ ਉਹ ਚੁੱਪ ਚਪੀਤੇ ਬਾਹਰ ਨਿਕਲਦੇ ਹਨ ਅਤੇ ਬਾਹਰ ਨਿਕਲਣ ਦੇ ਦੌਰਾਨ ਹੀ ਉਹ ਸ਼ਟਰ ਲਗਾ ਦਿੰਦੇ ਹਨ ਅਤੇ ਸ਼ਟਰ ਜਦੋਂ ਲਗਾਇਆ ਜਾਂਦਾ ਹੈ ਤਾਂ ਬਾਅਦ ਵਿੱਚ ਉਹ ਮੌਕੇ ਤੇ ਹੀ ਉੱਥੋਂ ਫਰਾਰ ਹੋ ਜਾਂਦੇ ਹਨ ਅਤੇ ਬਾਅਦ ਵਿੱਚ ਸਾਰੀ ਘਟਨਾ ਸਵੇਰੇ ਜਾ ਕੇ ਪਤਾ ਲੱਗਦੀ ਹੈ। ਸੁਬਾਹ ਜਦੋਂ ਹੁੰਦੀ ਹੈ ਤਾਂ ਉਦੋਂ ਮੌਜੂਦਾ ਲੋਕਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਹੈ। ਜਦੋਂ ਹੀ ਦੁਕਾਨਦਾਰ, ਦੁਕਾਨ ਦੇ ਮਾਲਕ ਉੱਥੇ ਪਹੁੰਚਦੇ ਹਨ ਆਪਣੀ ਦੁਕਾਨ ਤੇ, ਤਾਂ ਉਹਨਾਂ ਵੱਲੋਂ ਦੇਖਿਆ ਜਾਂਦਾ ਹੈ ਕਿ ਉਹਨਾਂ ਜੇ ਜੋ ਦੁਕਾਨਾਂ ਸੀ ਉਹਨਾਂ ਦੇ ਦੁਕਾਨਾਂ ਦੇ ਸ਼ਟਰਾਂ ਦੇ ਜਿੰਦੇ ਤੋੜੇ ਗਏ ਸੀ। ਜਦੋਂ ਹੀ ਉਹ ਦੇਖਦੇ ਹਨ ਤਾਂ ਬਾਅਦ ਵਿੱਚ ਜਦੋਂ ਉਹ ਸ਼ਟਰ ਨੂੰ ਖੋਲ੍ਹਦੇ ਹਨ ਤਾਂ ਖੋਲ੍ਹਣ ਦੇ ਦੌਰਾਨ ਜਦੋਂ ਹੀ ਉਹ ਆਸੇ-ਪਾਸੇ ਨਿਗਾਹ ਮਾਰਦੇ ਹਨ ਤੇ ਗੱਲੇ ਵਿੱਚ ਝਾਕਦੇ ਹਨ ਤਾਂ ਉਹਨਾਂ ਦੇ ਜੋ ਨਗਦ ਰਾਸ਼ੀ ਸੀ ਉਹ ਗਾਇਬ ਹੋ ਚੁੱਕੀ ਸੀ। ਜਿਸ ਦੇ ਦੌਰਾਨ ਜਦੋਂ ਦੇਖਦੇ ਹਨ ਤਾਂ ਉਹਨਾਂ ਦੁਆਰਾ ਪੁਲਿਸ ਨੂੰ ਇਹ ਗੱਲ ਦੀ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਪੁਲਿਸ ਵੀ ਮੌਜੂਦ ਹੋ ਜਾਂਦੀ ਹੈ। ਮੌਜੂਦਾ ਪੁਲਿਸ ਦੇ ਵੱਲੋਂ ਵੀ ਆਪਣੀ ਛਾਣਬੀਣ, ਆਪਣੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਚੀਜ਼ ਦਾ ਹਜੇ ਪਤਾ ਨਹੀਂ ਲੱਗਾ ਕਿ ਚੋਰੀ ਕੀਤੀ ਕਿਸ ਨੇ ਹੈ ਅਤੇ ਕਿਵੇਂ ਕੀਤੀ ਹੈ, ਇਹ ਗੱਲ ਦੇ ਹਜੇ ਪਤਾ ਨਹੀਂ ਲੱਗਾ। ਜਿਸ ਦੇ ਦੌਰਾਨ ਪੁਲਿਸ ਨੇ ਤਾਂ ਆਪਣੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਅਤੇ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਵੇਗੀ ਅਤੇ ਉਹਨਾਂ ਨੇ ਜੋ ਤੁਹਾਡਾ ਸਮਾਨ ਲਿਆ ਹੈ, ਚਾਰਾਂ ਦੁਕਾਨਾਂ ਦਾ ਜੋ ਸਮਾਨ ਲਿਆ ਹੈ, ਉਹ ਤੁਹਾਨੂੰ ਵਾਪਸ ਵੀ ਕੀਤਾ ਜਾਵੇਗਾ। ਅਤੇ ਜੋ ਕਰਿਆਨੇ ਦੀਆਂ ਇਹ ਚਾਰ ਦੁਕਾਨਾਂ ਹੁੰਦੀਆਂ ਨੇ, ਇਕੱਠੀਆਂ ਹੀ ਚਾਰ ਦੁਕਾਨਾਂ ਤੇ ਤੁਸੀਂ ਦੇਖੋ ਕਿ ਉਹ ਚੋਰ ਇਕੱਠੀਆਂ ਹੀ ਚਾਰ ਦੁਕਾਨਾਂ ਤੇ ਹਮਲਾ ਕਰਦੇ ਹਨ ਤੇ ਹਮਲਾ ਕਰਨ ਦੇ ਦੌਰਾਨ ਹੀ ਉਹਨਾਂ ਵਿੱਚ ਜੋ ਕੀਮਤੀ ਸਮਾਨ ਪਿਆ ਹੁੰਦਾ ਹੈ ਉਹ ਜਲਦ ਤੋਂ ਜਲਦ ਉਹਨਾਂ ਨੂੰ ਚੱਕਦੇ ਹਨ, ਆਪਣੇ ਬੈਗਾਂ ਵਿੱਚ ਪਾਉਂਦੇ ਹਨ ਤੇ ਬੈਗਾਂ ਵਿੱਚ ਪਾਉਣ ਦੇ ਦੌਰਾਨ ਹੀ ਮੋਟਰਸਾਈਕਲ ਤੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਹਨ। ਇਹ ਜੋ ਘਟਨਾ ਹੈ ਉਹ ਨੇੜੇ ਦੇ ਸੀਸੀਟੀਵੀ ਵਿੱਚ ਦਰਜ ਹੋ ਜਾਂਦੀ ਹੈ, ਜਿਸ ਦੇ ਦੌਰਾਨ ਸਵੇਰੇ ਜਦੋਂ ਉੱਥੇ ਦੁਕਾਨ ਮਾਲਕ ਪਹੁੰਚਦੇ ਹਨ, ਦੁਕਾਨਦਾਰ ਪਹੁੰਚਦੇ ਹਨ ਤਾਂ ਉਹਨਾਂ ਦੇ ਵੱਲੋਂ ਸੀਸੀਟੀਵੀ ਫੁਟੇਜ ਚੈੱਕ ਕੀਤੀਆਂ ਜਾਂਦੀਆਂ ਹਨ, ਜਿੱਥੇ ਕਿ ਇਹ ਘਟਨਾ ਸਾਹਮਣੇ ਆਉਂਦੀ ਹੈ। ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇਹ ਜੋ ਘਟਨਾ ਹੈ ਉਹ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਕੱਲ੍ਹ ਚੋਰੀ ਦੀਆਂ ਵਾਰਦਾਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਹਨ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ ਆਪਣਾ